ਮਿਲਣ।
ਬਾਈ ਆਏ ਹੋਏ ਬਾਈ ਮਿਲਣ, ਪਿੰਡ ਹੈਗਾ ਰੌਲੂ ਮਾਜਰਾ ਤੇ ਟੂਰਨਾਮੈਂਟ ਹੈ ਉੱਥੇ।
ਕੁਸ਼ਤੀ ਦੰਗਲ।
ਕੁਸ਼ਤੀ ਦੰਗਲ ਹੈ ਜੀ।
ਕੁਸ਼ਤੀ ਦੰਗਲ ਆ।
ਆਹ ਦੇਖ ਲਓ ਬਾਈ, ਕੁਸ਼ਤੀ ਦੰਗਲ, ਮਿਤੀ 3 ਫਰਵਰੀ 2025, ਦਿਨ ਸੋਮਵਾਰ ਨੂੰ, ਪਿੰਡ ਰੌਲੂ ਮਾਜਰਾ, ਰੋਪੜ।
ਚਮਕੌਰ ਸਾਹਿਬ ਦੇ ਨੇੜੇ ਆ।
ਹਾਂਜੀ।
2 ਤਰੀਕ ਨੂੰ ਗਾਉਣਾ ਇਹਨਾਂ ਦਾ।
ਤੇ ਵੀਰ, ਤੁਸੀਂ ਦੱਸ ਦਿਓ ਇੱਕ ਵਾਰ, ਆਪ ਬੋਲ ਕੇ ਦੱਸ ਦਿਓ ਵੀ।
2 ਤਰੀਕ ਨੂੰ ਗਾਉਣ ਹੈ ਜੀ।
ਠੀਕ ਹੈ ਜੀ।
2 ਤਰੀਕ ਨੂੰ ਗਾਉਣ ਹੈ ਤੇ 3 ਤਰੀਕ ਨੂੰ ਆਪਣੀ ਛਿੰਝ ਹੈ।
ਠੀਕ ਹੈ ਜੀ।
3 ਤਰੀਕ ਨੂੰ ਇਹ ਟਰਾਲੀ ਬੈਕ ਮੁਕਾਬਲਾ।
ਠੀਕ ਹੈ ਜੀ।
ਜਿੰਨੇ ਸਾਡੇ ਵੀਰ ਭਾਈ ਸਾਰੇ ਜਿਹੜੇ ਵੀਡੀਓ ਦੇਖਦੇ ਆ।
ਝੰਡੀ ਦੀ ਕੁਸ਼ਤੀ ਕਿੰਨੇ ਦੀ ਹੈ ਜੀ ਇਹ?
1,01,000।
ਤੇ 1,01,000 ਦੀ ਬਾਈ ਕੁਸ਼ਤੀ ਹੈ ਝੰਡੀ ਦੀ।
ਜ਼ਰੂਰ ਪਹੁੰਚੋ ਬਾਈ।
ਤੇ ਆਹ ਬਾਈ ਪਹਿਲਵਾਨ ਆ ਰਹੇ ਆ।
ਠੀਕ ਨਹੀਂ? ਪੂਰਾ ਕਰੋ।
ਕੋਈ ਨਹੀਂ, ਪੋਸਟਰ ਪਾ ਦਾਂਗੇ ਵਿੱਚ।
ਹਾਂ, ਵੀਡੀਓ 'ਚ ਬਾਈ ਪੋਸਟਰ ਪਾ ਦਾਂਗੇ ਆਪਾਂ।
ਦੇਖ ਰਹੇ ਆ ਬਾਈ, ਜਿੱਥੇ ਪਹੁੰਚੋ ਜ਼ਰੂਰ ਪਹੁੰਚਿਓ।
ਜ਼ਰੂਰ ਪਹੁੰਚਿਓ ਬਾਈ।
ਵੀਡੀਓ ਜਾਂਦੀ ਆ ਭਾਈ।
ਹਾਂ, ਜ਼ਰੂਰ ਪਹੁੰਚਣਾ।
NRI ਵੀਰਾਂ ਦੇ ਵਿਸ਼ੇਸ਼ ਸਹਿਯੋਗ ਨਾਲ, ਠੀਕ ਆ।
3 ਫਰਵਰੀ ਸਭਾ ਵਾਲੇ ਦਿਨ ਹੈ।
ਹਾਂ, 3 ਫਰਵਰੀ ਦਾ ਬਾਈ ਕੁਸ਼ਤੀ ਦੰਗਲ ਤੇ ਪਹੁੰਚਿਓ ਬਾਈ ਸਾਰੇ ਜਰੂਰ ਜੀ ਉੱਥੇ।
ਜਿਹੜੇ ਜਿਹੜੇ ਵੀਡੀਓ ਦੇਖਦੇ ਨੇ।
ਜਿਹੜੇ ਵੀਡੀਓ ਦੇਖਦੇ ਨੇੜੇ ਤੇੜੇ ਵਾਲੇ ਆਪਣੇ ਜਿਹੜੇ ਹੈਗੇ ਆ, ਸਾਰੇ ਪਹੁੰਚਿਓ, ਆਪਾਂ ਵੀ ਆਵਾਂਗੇ ਜਰੂਰ ਬਾਈ ਉੱਥੇ। ਤੇ ਠੀਕ ਆ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕਰਿਆ ਕੰਪਿਊਟਰ ਭਾਈ, ਇੱਧਰ ਮੈਂ ਪਾਸੀ ਲੱਦਣੇ ਨੂੰ ਲਿਆਇਆ ਗੰਨਾ ਲੱਦ ਕੇ।
ਉਹ ਗੰਨਾ ਹੋਦਾ 100 ਕੁਆਂਟਲ ਗਿਆ ਇਹ। ਮਾਂ ਇੱਥੋਂ 12-13 ਕੁਆਂਟਲ ਤਾਂ ਜਾਵੇ।
ਆਹੋ, ਪੂਰੀ ਪਾਸੀ ਤੇ ਜਾਵੇਗਾ ਕਿ ਠੀਕ ਨਹੀਂ?
ਜਾਵੇ ਯਾਰ।
ਆਹੋ, ਠੀਕ ਆ।
ਹਾਂ, ਤੇ ਗਾਹਾਂ ਦੰਦੇ ਵੱਢਣ ਲੱਗ
ਇੱਕ ਇੱਧਰ ਉੱਧਰ ਜਾਣੇ ਕਰਕੇ ਲੇਟ ਹੋ ਗਿਆ।
ਨਹੀਂ, ਕਾਹਦੇ ਨੇ ਪੰਜ ਨਹੀਂ ਦੇਣੀ ਸੀ।
ਨਹੀਂ ਤਾਂ ਲੱਦਤੀ ਤੀ ਇਹਨਾਂ ਨੇ, ਜੇ ਇੱਕ ਜਗ੍ਹਾ ਹੁੰਦੀ।
ਜੇ ਇੱਕ ਜਗ੍ਹਾ ਹੁੰਦੀ ਫੇਰ ਲੱਦ ਹੋ ਗਈ ਸੀ। ਹਾਂ। ਹੁਣ ਦੋ ਜਗ੍ਹਾ ਕਰਕੇ ਹੋ ਗਿਆ ਕੰਮ।
ਹਿਸਾਬ ਜਿਹਾ ਨਹੀਂ ਆਇਆ।
ਹਾਂ ਯਾਰ, ਪਹਿਲਾਂ ਉੱਥੇ ਟਾਈਮ ਲੱਗ ਗਿਆ ਲੱਦਣੇ ਨੂੰ ਇਹਨਾਂ ਨੂੰ।
ਆਹ ਗੰਨਾ ਦਿਖਾ ਚ ਕੱਢ ਕੇ, ਦੇਖ ਲੰਬਾਈ ਗੰਨੇ ਦੀ।
ਮੇਰੇ ਕਾ ਗੰਨਾ ਬਹੁਤ ਲੰਬਾ ਬਾਈ।
ਉਹ ਨਹੀਂ, ਹੁਣ ਕਿੱਧਰ ਨੂੰ ਵੱਢਿਆ, ਲੰਬਾ ਹੀ ਵੱਢਿਆ ਸਾਹਮਣੇ।
ਵੱਢ ਕੇ ਪਾਇਆ ਹੋਣਾ ਇਹਨੂੰ ਮੈਂ ਕਹਿੰਦਾ।
ਹਾਂ।
ਲੈ, ਆਹ ਲੈ ਗੰਨਾ ਹੈ ਚੈੱਕ ਕਰ।
ਵੱਢਿਆ ਵਾ ਉੱਪਰ ਤੇ।
ਇਹ ਵੱਢੇ ਹੋਏ ਲੈ।
3 ਫੁੱਟ ਵੱਢਿਆ ਹੋਇਆ ਜੀ।
ਗੰਨਾ ਤਕੜਾ ਬਾਈ ਇਹ।
ਇਹ ਮੈਨੂੰ ਲੱਗਦਾ ਹੁਣ ਤੁਹਾਡਾ ਮੁੜੇ ਆਉਣਾ।
ਹਾਂ।
ਹੁਣ ਮੈਨੂੰ ਲੱਗਦਾ ਮੁੜੇ
ਜ਼ਿਆਦਾ ਹੋ ਜਾਊਗਾ।
ਇੰਨਾ ਕੁ ਵੱਢ ਜਾਂਦਾ ਯਾਰ।
ਜ਼ਿਆਦਾ ਹੋ ਜਾਊਗਾ। ਆਹ ਦੇ ਗੰਨਾ ਕਿਹੋ ਜਿਹਾ ਲੈ। ਲੈ ਬਾਈ।
ਬਹੁਤ ਲੰਬਾ ਗੰਨਾ। ਇਹ ਤਾਂ ਚੱਕ ਨਹੀਂ ਹੁੰਦੇ ਹਲੇ, 20-25 ਬੱਲੇ ਗੰਨੇ ਨਹੀਂ ਚੱਕ ਹੁੰਦੇ ਭਰੀ ਚ।
ਮੁੜ ਕੇ ਆਉਣਾ ਗੰਨਾ।
ਆਹ ਬੰਦਾ ਢੋਂਦਾ ਬਾਈ ਗੰਨਾ ਤਾਂ ਕੱਲਾ ਹੀ।
ਆਹ ਲੈ ਭਰੀਆਂ ਭਾਰੀਆਂ ਪਾਈਆਂ। ਇਹਨੇ ਪਹਿਲਾਂ ਸੱਤ ਅੱਠ ਭਰੀਆਂ।
ਕੱਲਾ ਹੀ ਚੱਕ ਲੈਂਦਾ ਜੀ ਉੱਪਰ ਇਹ।
50-50 ਕਿਲੋ ਦੀ ਭਰੀ ਪਾਉਂਦਾ ਇਹ। ਇਹਨੂੰ ਕਿਹਾ ਵੀ ਚੱਕ ਲਾ ਸਿਰ ਹੁਣ। ਵੀ ਲਾ ਸਿਰ ਆਏ ਹੁਣ ਟੋਪੀ ਜਿਹੀ ਲਾ ਕੇ।
ਉਹਦੇ 5 ਕਿੱਲੇ ਹੋਰ ਕਰਨੇ ਆ ਹਲੇ ਯਾਰ।
ਦੇਖਿਆ ਤੂੰ?
ਮੈਂ ਦੋ ਚਾਰ ਹਾਂ, ਉਹ ਆਪਾਂ ਤੇ ਹੀ ਕਰਾਉਂਦਾ ਮੁੰਡਾ ਯਾਰ ਉਹ।
ਲੇਜ਼ਰ ਕਰਾ। ਕਿੱਥੇ ਦਾ?
ਖਲੀਲਪੁਰ ਦਾ ਉਹਦਾ। ਉਹ ਕਹਿੰਦਾ ਮੇਰੇ ਕਰਜ਼ਾ ਯਾਰ ਮੇਰਾ, ਕਹਿੰਦਾ ਮੱਕੀ ਬੀਜਣੀ ਹੋਣੀ ਚਾਰੇ ਵਾਲੀ, ਬੂਟੇ ਪਟਾਏ ਤੇ ਉਹਨੇ। ਮੈਂ ਆਉਂਦਾ ਵੀ ਸਵੇਰੇ ਸਵੇਰੇ ਕਰੇ ਆਉਂਗਾ ਫਿਰ। ਹਲੇ ਦੂਏ ਬਾਉਣੇ ਆਉਣੇ ਆ, ਕਹਿੰਦਾ ਹੁਣੀ ਕੰਮ ਆ, ਨਹੀਂ ਤੂੰ ਕਰਕੇ ਰੱਖ, 2-4 ਦਿਨ ਤੱਕ ਆਉਂਗਾ ਫੇਰ।
ਇਹ ਗੰਨੇ ਦਾ ਭਾਰ ਦਾ ਪਤਾ ਲੱਗੂਗਾ ਜਾਂ ਇਹਦੀ ਕੱਲੀ ਪਰਚੀ ਜਾਊਗੀ, ਫੇਰ ਪਤਾ ਲੱਗਣਾ ਕਿੰਨਾ ਭਾਰ।
ਮੇਰੀ ਗੱਲ ਸੁਣ, ਹੁਣ ਭਾਰ ਦਾ ਤੂੰ ਕਹਿ ਦੂੰਗਾ ਕੋਈ ਵੀ 100 ਕੁਆਂਟਲ ਗੰਨਾ ਹੈ?
ਕੋਈ ਨਹੀਂ ਕਹਿ ਸਕਦਾ।
ਲਦਾਈ ਘੈਂਟ ਹੈ।
ਇਹਦੇ ਚ ਗੰਨਾ ਉੱਥੇ ਤੇ ਪਾ ਕੇ ਲਿਆਂਦਾ, ਜੇ ਕਿਤੇ ਬੀਜੜ ਹੁੰਦਾ ਇਹ 110 ਹੋ ਜਾਣਾ ਤੇ ਇੰਨਾ ਕੇ।
ਹੋਰ।
ਲਦਾਨ ਤਾਂ ਇਹ ਹੋਣੀ ਜਮਾਂ ਹੀ।
ਲਦਾਨ ਕਿੱਥੇ ਹੈ? ਰੇਹੜੀ ਦੀ ਪਰਚੀ ਦੱਸਦਾ।
ਲਦਾਨ ਇਹ ਕਿੰਨੇ 97 ਕੁਇੰਟਲ ਹੋਇਆ, ਕਿੰਨਾ ਹੋਇਆ ਤਾਂ ਇਹ?
ਹੈਂ?
97 ਕੁਇੰਟਲ
ਕੁਇੰਟਲ ਹੋਇਆ ਪੂਰਾ।
ਉਹ ਭੋਲੂ ਨਾ ਪਾਏ ਅਸੀਂ।
ਹੈਂ?
ਜਾਂ ਆਏ ਲੈ ਕੇ ਕਹਿੰਦੇ ਰੇਹੜੀ ਦੀ ਪਰਚੀ ਹੈ। ਅਸੀਂ ਕਿਹਾ ਰੇਹੜੀ ਦੀ ਨਹੀਂ, ਟਰੇਲੇ ਦੀ ਹੈ, ਵੀ ਘੱਟ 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 ਗੰਨਾ 10 ਕੁਇੰਟਲ ਘੱਟ ਹੈ।
ਆਹ ਮੇਰੇ ਲੱਗਦੀ ਰੇਹੜੀ ਦੀ ਆ ਲਦਾਨ।
100 ਕੁਇੰਟਲ ਹੋ ਗਿਆ। 200 ਨੂੰ ਕਿਆ ਲਦਾਨ ਹੋਣਾ ਇਹਦਾ? ਕੁਝ ਵੀ ਨਹੀਂ।
ਤੇਰੀ ਪਰਚੀ 100 ਵਾਲੀ ਆ।
100 ਵਾਲੀ ਹੈ।
ਕਿੰਨਾ ਲੈਂਦੇ ਉਹ? 110 ਲੈਂਦੇ ਆ ਨਾ? ਬਾਕੀ ਮੈਂ ਵਾਪਸ ਆਊਗਾ ਤੇਰਾ।
ਗਾਹਾਂ ਨੂੰ ਹੁਣ ਆਪਾਂ
ਚੱਲ ਹੁਣ 2-4 ਕੁਇੰਟਲ ਮੁੜਿਆ, ਦੂਈ ਵੀ ਛੱਡ ਦੂੰਗੇ, ਦੂਈ ਵੀ ਆ ਜਾਣੀ।
ਆ ਕਿੱਧਰ ਕਹਿੰਦਾ ਉਧਰ?
ਆ ਤਾਂ ਨੇਤਰ ਦਾ।
ਬੜੇ ਇੱਟਾਂ ਪਰ ਚੱਕਿਆ ਉੱਪਰ ਨੂੰ।
ਸਟੈਂਡ ਸਾਲਾ ਫਸਿਆ ਹੋਇਆ ਉੱਥੇ।
ਟੁੱਟ ਗਿਆ।
ਟੁੱਟ ਗਿਆ ਵੀ ਫਸ ਗਿਆ ਇਹ ਵਿੱਚ। ਹੁਣ ਜਿਹੜਾ ਕੋਈ ਮੇਖ ਨਹੀਂ ਫਸੀ, ਇੱਕ ਨਹੀਂ ਫਸਿਆ ਖੜਾ ਬਸ ਤਾੜਨ ਵਾਲੇ। ਕੋਈ ਮੇਖ ਨਹੀਂ ਪਾਈ ਵਿੱਚ।
ਹਾਂ।
ਤਾੜਨ ਵਾਲੇ ਦਾ ਉੱਪਰ ਉਹਦਾ ਨਹੀਂ ਡੁੱਬਦਾ ਇਹ।
ਚੱਲ ਚੱਲਾਂ ਮੈਂ ਵੀ ਯਾਰ, ਪੱਤੀ ਇਕੱਠੀ ਚੰਗਾ, ਫਿਰ ਮਿਲਦਾ ਹੁਣ।
ਕਰਦੇ ਕਰਦੇ। ਠੀਕ ਆ ਜੀ।
ਪੁੱਠਾ ਹੋ ਜੂ ਟਰੈਕਟਰ।
ਓਏ, ਪੈਰ ਵੱਜਣਾ ਤੇਰੇ।
ਦਾਦੂ।
ਹਾਂ।
ਪਾਪਾ ਨੇ ਖੇਤ ਗੋਹਾ ਥੋੜੀ ਤਾਂ ਨਹੀਂ ਪਾਤਾ।
ਸਾਰੀ ਮਿੱਟੀ ਪੱਟ ਦੇਖ ਲੈ, ਇਕੱਠੀ ਤਾਂ ਕਿਆ ਕਰਨੀ ਹੈ, ਸਵਾਰ ਆਇਆ। ਤੇ ਖੇਤ ਵਾਹੁਣ ਲੱਗਿਆ ਪਿਆ।
ਮੇਰੇ ਪਾਪਾ ਨੇ ਨਹੀਂ ਆਂਦਾ।
ਓ ਗੁਰਿੰਦਰ ਬਾਹਰ ਨੂੰ ਚੱਲਿਆ। ਬਹਿ ਜਾ।
ਬਹਿ ਤਾਂ ਸਕਦਾ ਨਹੀਂ।
ਹਾਂ।
ਕਿੱਥੇ ਅਸੀਂ ਤੇ ਇੰਨਾ ਮੇਰਾ ਬਦਨ ਉਠਾ ਵੀ ਨਹੀਂ ਸਕਦਾ ਇਹ। 1 ਮਿੰਟ ਮੈਂ ਥੱਲੇ ਆ ਗਿਆ।
ਦੇਖਿਆ, ਹਵਾ ਆਪੇ ਉੱਡਦਾ, ਦੇਖ ਲੈ।
ਓਏ ਓਏ, ਬਿਜਲੀ ਲਾ ਜਾਂਦੇ।
ਸੈਂਸਰ ਵਾਲਾ ਏ ਸਾਲੇ।
ਤੂੰ ਵਾਲਾ ਕਰ ਜਵੇ, ਤੂੰ ਵਾਲਾ ਕਰ ਦੇ ਦਾ।
ਆਹ ਸੈਂਸਰ ਵਾਲਾ ਏ।
ਉਹ ਇੱਥੇ ਹਵਾ ਧੱਕਦੀ ਆ ਇਹਨੂੰ, ਉਹ ਉੱਥੇ ਉੱਡੂਗਾ।
ਬਟਨ ਤੇ ਹੀ ਉੱਡਣਾ ਚਾਹੀਦਾ ਨਾ ਇਹ।
ਯਾਰ, ਰਿਮੋਟ ਕੰਟਰੋਲ ਚਾਹੀਦਾ।
ਹੈਂ?
ਇਹਨੂੰ ਹਵਾ ਵੀ ਧੱਕਦੀ ਬਾਈ, ਐਡਾ ਕਿੱਡਾ ਕਿ 5 ਕਿਲੋ ਦਾ ਇਹ।
ਹਵਾ ਦੱਬਦੀ ਐ ਇਹਨੂੰ।
ਇਹਨੂੰ ਹਵਾ ਦੱਬਦੀ।
ਹਵਾ ਦੇ ਰੁਖ ਤੇ ਜਾਂਦਾ ਹੈ।
ਬੰਦ ਕਰ।
ਏਦਾਂ ਹੀ, ਏਦਾਂ ਹੀ ਚਲਾ ਦੋ ਨਾ, ਮੈਂ ਛੇੜੂੰਗਾ। ਮੈਂ ਛੇੜਨਾ।
ਬੰਦ ਕਰਕੇ ਆਨ ਕਰ ਥੱਲੇ, ਫੇਰ ਚੱਲਣਾ ਇਹਨੇ।
ਓਏ, ਰਿਮੋਟ ਹੀ ਗਿਰ ਗਿਆ।
ਇਹਨੇ ਕਾ ਛੱਡਣਾ, ਇਹਨੇ ਤੋੜ ਤਾਂ ਦਿੱਤਾ ਗੁਰਿੰਦਰ ਨੇ।
ਮੈਂ ਨਹੀਂ ਤੋੜਿਆ।
ਚੱਲਿਆ ਨਹੀਂ ਹੁਣ।
ਮੇਰਾ
ਸੁੱਚ ਬੰਦ ਕਰਕੇ ਲਾ ਦੁਬਾਰੇ।
ਆ ਦਾਦਾ ਮੈਂ।
ਖੜੇ ਕਰੋ। ਆ ਦੇ, ਇੱਥੇ ਉੱਥੇ ਹਵਾ ਦਾ ਫਰਕ ਹੈ, ਦੇਖੀ ਹੁਣ। ਆ ਦੇ, ਉੱਥੇ ਹਵਾ ਧੱਕਦੀ ਹੈ। ਆ ਦੇ, ਇਹ ਦੇਖੀ ਹੁਣ ਹਵਾ ਧੱਕ ਲੈ ਜਾਣਾ ਇਹ। ਆ ਗਿਆ ਹਵਾ, ਗਿਆ ਹਵਾ, ਗਿਆ, ਗਿਆ, ਗਿਆ ਹਵਾ। ਉਹ ਲੱਗ ਕੱਲ ਕਿਆ ਹੋਇਆ?
ਲੱਗ ਗਿਆ, ਦੇਖ ਲੈ।
ਹੈਂ? ਕੱਲ ਕਿਆ ਹੋਇਆ? ਦਰਵਾਜ਼ੇ ਦੇ ਬਾਹਰ ਹੀ ਨਿਕਲ ਗਿਆ, ਗਲੀ ਨੂੰ ਪੈ ਗਿਆ ਇੱਧਰ ਨੂੰ ਹਵਾ ਦੇ ਰੁਖ ਨਾਲ। ਨੱਠਿਆ ਜਾਵੇ ਪਿੱਛੇ ਰੁਕਦਾ।
ਚੱਕ ਲਿਆ ਉੱਤੋਂ ਨੂੰ।
ਉੱਥੇ ਦੇਖ, ਉੱਥੇ ਹਵਾ ਲੱਗੀ, ਉੱਥੇ ਐਨ ਵਧੀਆ ਚੱਲਦਾ। ਇਹਦੇ ਹਵਾ ਧੱਕਦੀ ਹੈ।
ਹੌਲਾ ਏ।
ਹੌਲਾ ਇਹ।
ਕਿੰਨੇ ਕੁ ਦੀ ਆਈਟਮ ਹੋਣੀ ਇਹ? 500-700 ਦੀ ਆਈਟਮ ਹੋਣੀ, ਹੋਰ ਕਿੰਨੇ ਕੁ ਦੀ?
ਇਹ ਤਾਂ ਵਧੀਆ।
ਮੇਰੇ ਕੋਲ ਵਧੀਆ ਤਾ ਜਿਹੜਾ ਮੇਰੇ ਕੋਲ ਤਾਂ ਇੱਕ।
ਉਹ ਤਾਂ ਸਾਲਾ ਭੈਣੀ ਸਿੰਘ ਗੇੜਾ ਤੇ ਆਉਂਦਾ ਤਾ।
ਹਨਾ?
ਭੈਣੀ ਸਿੰਘ ਗੇੜਾ। ਉਹ ਭੈਣੀ ਦਾ ਫੇਰ ਮੋਟਰ ਇੱਥੇ ਆ ਜਾਂਦਾ ਮੁੜ ਕੇ। ਕੋਲੇ ਉਤਰਦਾ ਤਾ।
ਉਹਦੇ ਵਾਂਗ ਤੱਕ ਗਏ ਉਹ ਤੇਰਾ।
ਆਈ ਨਾ ਤੋੜ, ਤਾਂ ਹੀ ਤਾਂ ਤੋੜਦਾ ਯਾਰ।
ਮਹਿੰਗਾ ਤਾਂ ਉਹ ਬਹੁਤ।
ਕਿੰਨੇ ਦਾ ਤਾ?
ਵਧੀਆ ਯਾਰ।
ਹੈਂ?
ਕਿੰਨੇ ਦਾ ਤਾ?
ਪਤਾ ਨਹੀਂ ਕਿੰਨੇ ਦਾ ਹੋਣਾ ਉਹ। ਬਾਹਰ ਤੇ ਲਿਆਇਆ ਤਾ।
ਕਿਹੜਾ?
ਇਹੋ ਜਿਹਾ ਹੀ ਤਾ ਜਹਾਜ਼ ਉਹ।
ਕੌਣ? ਕੀ ਉਹ ਕੌਣ ਲਿਆਇਆ ਤਾ?
ਉਹ ਲਿਆਇਆ ਤਾ ਟਿੰਕੂ।
ਇੱਥੇ ਠੀਕ ਆਏ।
ਬਾਹਰਲਾ।
ਆਏਂ ਉੜੀ ਜਾਣਾ ਇਹਨੇ।
ਭੂਆ ਦਾ ਮੁੰਡਾ ਲੈ ਕੇ ਆਇਆ ਤਾ।
ਆਏਂ ਉੜੀ ਜਾਣਾ।
ਬਹੁਤ ਵਧੀਆ ਤਾ ਉਹ।
ਇਹ ਜਾ ਉੱਧਰ ਬਾਹਰ ਚਲੇ ਜਾਂਦਾ, ਫਿਰ ਇਹਨੂੰ ਹਵਾ ਲੈ ਜਾਂਦੀ ਜਾ ਕੇ।
ਇਹ ਦੇਖੋ, ਲੈ ਗਈ, ਲੈ ਗਈ।
ਕਿਉਂਕਿ ਸੈਂਸਰ ਆ, ਦੇਖ ਲੈ, ਮਿੱਟੀ ਪਰ ਨਹੀਂ ਬਹਿਣਾ ਇਹਨੇ।
ਹਵਾ ਦਾ ਮਾਰਦਾ।
ਸੈਂਸਰ ਨਾਲ ਚੱਕਣਾ ਇਹਨੇ, ਜਿਹੜਾ ਵੀ ਚੱਕਣਾ।
ਬਾਹਰ ਨਹੀਂ, ਬਾਹਰ ਆ ਗਿਆ।
ਇਹ ਉਹਦੇ ਥੱਲੇ ਨਹੀਂ ਲੱਗਣਾ। ਇਹਦੇ ਥੱਲੇ ਹੱਥ ਲਾਈ ਜਾਣੇ, ਉੱਪਰ ਨੂੰ ਜਾਈ ਜਾਣਾ, ਦੇਖੀਂ।
ਹਵਾ ਲੈ ਗਈ।
ਹੱਥ ਤੇਰੇ ਪੱਟ ਦੇਣੇ ਨੇ। ਜਾਣ ਦੇ, ਜਾਣ ਦੇ, ਜਿੱਧਰ ਜਾਂਦਾ।
ਹਵਾ ਲੈ ਗਈ। ਬੇਬਸ ਹੋ ਜਾਂਦਾ।
ਜਾਨ ਬਹੁਤ ਹੈ ਨਾ ਉਹ।
ਹਵਾ ਮਾ ਕੇ ਬੇਆਵਾਜ਼ ਹੁੰਦਾ ਉਹ। ਉੱਥੇ ਵਧੀਆ ਉੱਡਦਾ।
ਉਹਨਾਂ ਨੇ ਬੈਲੈਂਸ ਉਨਾ ਕੁ ਕਰਿਆ ਵਾ, ਉਹ ਜਿੰਨੀ ਕੁ ਹਵਾ ਬਣਾਉਂਦਾ, ਉਨਾ ਕੁ ਉੱਡਦਾ ਬਸ ਉਹ।
ਕਦ ਭਰਨੀ ਪੰਮੇ ਨੇ? ਉਹ ਪੰਮੇ ਦੇ ਕਿੰਨੇ ਰਹਿ ਗਈ ਭਰੀ?
ਬੁਲਾਈ ਤੀ ਪੁੱਤ?
ਨਾ।
ਬੁਲਾਈ ਨਹੀਂ ਹੈਗੀ, ਸਤਿ ਸ਼੍ਰੀ ਅਕਾਲ ਬੁਲਾ ਪੁੱਤ। ਸਤਿ ਸ਼੍ਰੀ ਅਕਾਲ ਬੁਲਾ। ਬੁਲਾ।
ਹੱਥ ਜੋੜ ਕੇ ਸਾਰੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਕਮਾਈ ਲੈਂਦਾ ਹੈਲੀਕਾਪਟਰ।
ਆਪਣਾ ਨਾਮ ਬੋਲ ਕੇ ਸਾਰਾ ਕੁਝ ਦੱਸ ਦੇ, ਕਿਵੇਂ ਕਹਿੰਦਾ ਤਾ। ਕਹਿ ਸਵਾਗਤ ਹੈ ਜੀ ਤੁਹਾਡਾ। ਬੋਲੀ ਕਿਵੇਂ ਕਰਦਾ ਤਾ ਉੱਧਰ?
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ।
ਅੱਜ ਤੁਹਾਡਾ ਸਵਾਗਤ ਹੈ Malkeet Bai ਦੇ ਬਲੌਗ ਮਾ।
ਆਪਣਾ ਨਾਂ ਲੈ।
ਆਪਣਾ ਨਾਮ ਹੀ ਲੈ ਤੂੰ। ਗੁਰਿੰਦਰ ਮਾਹਲ।
ਜਿਵੇਂ ਉਦਣ ਵੀਡੀਓ ਬਣਾਈ ਤੀ, ਉਹ ਦੱਸ।
ਅੱਛਾ, ਅੱਛਾ।
ਹਾਂ, ਸਾਰਾ ਕੁਝ ਦੱਸ, ਕਿਆ ਕਿਹਾ ਤਾ ਉਦਣ ਦਾ ਬਲੌਗ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਦੱਸ।
ਸਾਰਾ ਪਤਾ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਤੁਹਾਡਾ ਸਵਾਗਤ ਆ ਗੁਰਿੰਦਰ ਮਾਹਲ ਬਲੌਗ 'ਚ।
ਗੁਰਿੰਦਰ ਮਾਹਲ ਬਲੌਗ 'ਚ।
ਗਾਹਾਂ ਫਿਰ ਕਿਆ ਕਿਆ ਕਰਿਆ ਤਾ ਤੈਨੂੰ?
ਗਾਹਾਂ ਫਿਰ ਕਿਆ ਕਰ ਰਿਹਾ ਤਾ?
ਕਿਆ ਬੋਲਿਆ ਤਾ ਗਾਹਾਂ?
ਕਿਆ?
ਗਾਹਾਂ ਵੀ ਤਾਂ ਦਿਖਾਇਆ ਤਾ ਫਿਰ ਤੈਂ।
ਜਿਹੜਾ ਟਰੈਕਟਰ ਬਾਰੇ ਦੱਸਦਾ ਤਾ।
ਉਹ ਵੀ ਤਾਂ ਦਿਖਾਇਆ ਤਾ ਤੈਂ।
ਜਿਹੜਾ ਟਰੈਕਟਰ ਨੂੰ ਕਹਿੰਦਾ ਤਾ।
ਕਿਹੜਾ?
ਵੀ ਪਹਿਲਾਂ ਸਾਡੇ ਕੋਲ ਮੈਸੀ ਟਰੈਕਟਰ ਹੁੰਦਾ ਤਾ ਜੀ। ਉੱਲੇ ਚੋਰੀ ਬਣਾਉਂਦਾ ਇਹ, ਸਾਹਮਣੇ ਨਹੀਂ ਬੋਲਦਾ।
ਆਹੋ। ਹਵਾ ਸਾਲੀ ਠੰਡੀ ਚੱਲ ਪਈ।
ਆ ਨਿਸ਼ਾਨ ਦੇਖ ਲੈ, ਇਹਦੇ ਪੈ ਗਿਆ ਮੱਥੇ ਇਹਦੇ ਨਾਲ
ਆ ਪੈ ਗਿਆ। ਅੱਖ ਦਾ ਤਾਂ ਨਹੀਂ ਪਤਾ ਲੱਗਦਾ। ਆ ਦੁਬਾਰਾ ਫੇਰ ਪਾ ਲਿਆ ਮੱਥੇ ਪਰ, ਦੇਖ ਲੈ।
ਉੱਧਰ ਹੀ ਸਾਈਡ।
ਹੁਣ ਐਂ ਝਾਕਦਾ ਇਹ।
ਗਮਲਾ ਵੱਜਿਆ ਤਾ ਜਦ।
ਓ।
ਸੱਟ ਨਾ ਮਰਵਾ ਲਈ।
ਓ ਬਾ ਸੌਰੀ। ਉੜ ਗਿਆ ਤਾਂ, ਉੜ ਗਿਆ ਤਾਂ, ਉੜ ਗਿਆ ਤਾਂ।
ਹਾਏ, ਮੇਰੇ ਪੈਰ ਮਗੀੜਿਆ।
ਅੱਛਾ, ਜੇ ਇੱਕ ਵਾਰੀ ਗਿਰ ਗਿਆ, ਫਿਰ ਆਪਣੇ ਬਾਅਦ ਬੰਦ ਹੋ ਜਾਂਦਾ, ਉਹਦੇ
ਚੱਕਰ ਬਾਅਦ ਦੱਸਾਂ ਕਿਆ ਕਿ ਆਹ ਫੰਗ ਇਹਨੂੰ ਉਡਾ ਰਹੇ ਆ, ਜਿਹਦੀ ਮੜਾਈ ਕਰਦਾ ਹੁੰਦਾ, ਆਹ ਚੀਜ਼ ਨੇ ਕਰਨੀ ਪਿੱਛੇ ਤੇ ਇਹਦੀ ਹਵਾ ਰੋਕ ਕੇ ਆਏ।
ਸਮਝ ਗਿਆ? ਇਹ ਘੁਮਾਉਂਦੀ ਹੁੰਦੀ ਇਹਨੂੰ, ਉਹ ਇਹਦੇ ਇੱਥੇ ਮੋਟਰ ਹੀ ਨਹੀਂ ਹੈਗੀ, ਊਂ ਬਣਾਇਆ
ਇਹਦਾ ਉਹ ਬਣਾਇਆ ਪਿਆ ਉੱਠਣੇ ਸਿੱਧਾ ਯਾਰ, ਉਹੀ ਬੈਲੈਂਸ ਇਹਦਾ ਸੜਕ ਤੇ ਇੱਥੇ ਇੰਨਾ ਕੁ ਉੱਚਾ ਬਸ। ਇਹਦੇ ਹਵਾ ਹੀ ਜਾਂਦੀ ਉੱਧਰ ਨੂੰ। ਉੱਥੇ ਜਿੱਥੇ ਹਵਾ ਨਹੀਂ ਹੈਗੀ, ਉੱਥੇ ਐਨ ਪੱਧਰਾ ਚੱਲਦਾ, ਤਾਂ ਹੀ ਮੰਦਰ ਚੱਲੀ ਜਾਂਦਾ ਇਹ।
ਕਮਰੇ ਵਾਲਾ ਹੀ ਆ ਬਸ ਇਹ।
ਹਾਂ।
ਖੁੱਲੀ ਹਵਾ ਵਾਲਾ ਨਹੀਂ ਹੈਗਾ।
ਉਹ ਤਾਂ ਸਾਲਾ ਆਵਾਜ਼ ਬਹੁਤ ਕਰਦਾ, ਡਰਾਉਨ ਜਿਹੜਾ ਦੂਆ ਹੁੰਦਾ ਨਹੀਂ, ਡਰਾਉਨ ਜਾ। ਉਹਦੇ ਮਨਾ ਆਵਾਜ਼ ਕਰਦਾ ਇਹ। ਹਾਂ।
ਵੱਢੀ ਆ ਫਿਰ ਕੱਖ?
ਹੋਰ।
ਹਾਂ।
ਪਰਚੀ ਗੱਲ ਨਹੀਂ ਉਹਦੀ ਹੁੰਦਾ। ਉਹ ਤਾਂ ਉਹਨੇ ਆਪਣੇ ਟਰੈਕਟਰ ਨਾਲ ਲੱਦੂਗਾ ਕਿ ਤੇਰੇ ਨਾਲ ਲੱਦੂਗਾ?
ਆਪਣੇ ਵਾਲਾ ਪਾਉਂਗਾ।
ਤੇ ਵਿੱਚ ਤੇ ਕਾਹਦੇ ਆਪਣੇ ਵਾਲਾ ਪਾਉਣ ਲੱਗਿਆ ਉਹ?
ਉੱਥੇ ਬਕਸਾ ਨਹੀਂ ਲੱਗ ਜਾਣਾ ਪਿੱਛੇ ਡਾਲੇ ਨਾਲ?
ਹਾਂ, ਚੜਾਈ ਆ ਉੱਥੇ, ਠੀਕ ਹੈ, ਚੱਲ। ਠੀਕ ਹੈ, ਠੀਕ ਹੈ। ਵੱਢ ਦਵਾਂ?
ਵੱਢ ਚੱਲ, ਨਿਬੇੜ ਕੰਮ, ਚੱਲੀਏ, ਦੇਖੀਏ ਕੁਛ।
ਮੈਂ ਵੀ ਦਵਾਈ ਨੂੰ ਜਾਣਾ ਯਾਰ। ਦੇਖਦਾ ਵੱਢਦਾ ਹੁਣ। ਆ ਚੱਕ ਲੈ ਆਪਣਾ ਆਹ, ਆ ਚਾਰਜ ਲਾ ਲੈ ਹੋਰ ਇਹਨੂੰ। ਆ ਸਾਲਾ ਬਹੁਤ ਟਾਈਮ ਕੱਢਦਾ ਪਾਵਰ ਬੈਂਕ ਜਾ।
ਅੱਗੇ ਵਧੀਆ ਆ।
ਬਹੁਤ ਟਾਈਮ ਕੱਢਦਾ ਇਹ।
ਲੀਡ ਲਿਆਇਆ, ਇੱਕ ਤਾਂ ਟੁੱਟ ਵੀ ਗਈ ਉਹ, ਤਾਂ ਹੀ ਲਿਆ ਤਾ ਤਿੰਨ ਚਾਰ ਉਦਣ ਮੈਂ। ਸੁੱਤਾ ਪਿਆ, ਨੀਂਦ ਆ ਗਈ ਭਾਈ। ਕਿਆ ਕਰਨ ਲੱਗਿਆ ਪੁੱਤ? ਰਹਿਣ ਦੇ, ਛੱਡ ਦੇ ਇਹਨੂੰ, ਕੱਢ ਦੇ, ਆਪਣਾ ਚਾਰਜ ਨਹੀਂ ਲਾਉਣਾ ਹੁਣ, ਆਹ ਲਾਉਣਾ, ਫੋਨ ਚਾਰਜ ਲਾਉਣਾ ਮੈਂ।
ਇਹ ਵੀ ਮਿਲਣ।
ਬਾਈ ਆਏ ਹੋਏ ਬਾਈ ਮਿਲਣ, ਪਿੰਡ ਹੈਗਾ ਰੌਲੂ ਮਾਜਰਾ ਤੇ ਟੂਰਨਾਮੈਂਟ ਆ ਉੱਥੇ।
ਕੁਸ਼ਤੀ ਦੰਗਲ।
ਕੁਸ਼ਤੀ ਦੰਗਲ ਹੈ ਜੀ।
ਕੁਸ਼ਤੀ ਦੰਗਲ ਆ।
ਆਹ ਦੇਖ ਲਓ ਬਾਈ, ਕੁਸ਼ਤੀ ਦੰਗਲ ਆ। ਮਿਤੀ 3 ਫਰਵਰੀ 2025, ਦਿਨ ਸੋਮਵਾਰ ਨੂੰ, ਪਿੰਡ ਰੌਲੂ ਮਾਜਰਾ, ਰੋਪੜ।
ਚਮਕੌਰ ਸਾਹਿਬ ਦੇ ਨੇੜੇ ਆ।
ਹਾਂਜੀ।
2 ਤਰੀਕ ਨੂੰ ਗਾਉਣ ਆ ਇਹਨਾਂ ਦਾ।
ਤੇ ਵੀਰ ਤੁਸੀਂ ਦੱਸ ਦਿਓ ਇੱਕ ਵਾਰ, ਆਪ ਬੋਲ ਕੇ ਦੱਸ ਦਿਓ ਵੀ।
2 ਤਰੀਕ ਨੂੰ ਗਾਉਣ ਹੈ ਜੀ।
ਠੀਕ ਹੈ ਜੀ।
2 ਤਰੀਕ ਨੂੰ ਗਾਉਣ ਹੈ ਤੇ 3 ਤਰੀਕ ਨੂੰ ਆਪਣੀ ਛਿੰਝ ਹੈ।
ਠੀਕ ਹੈ ਜੀ।
3 ਤਰੀਕ ਨੂੰ ਇਹ ਟਰਾਲੀ ਬੈਕ ਮੁਕਾਬਲਾ।
ਠੀਕ ਹੈ ਜੀ।
ਜਿੰਨੇ ਸਾਡੇ ਵੀਰ ਭਾਈ ਸਾਰੇ ਜਿਹੜੇ ਵੀਡੀਓ ਦੇਖਦੇ ਆ।
ਝੰਡੀ ਦੀ ਕੁਸ਼ਤੀ ਕਿੰਨੇ ਦੀ ਹੈ ਜੀ ਇਹ?
1,01,000।
ਤੇ 1,01,000 ਦੀ ਬਾਈ ਕੁਸ਼ਤੀ ਹੈ ਝੰਡੀ ਦੀ।
ਜ਼ਰੂਰ ਪਹੁੰਚੋ ਬਾਈ।
ਤੇ ਆਹ ਬਾਈ ਪਹਿਲਵਾਨ ਆ ਰਹੇ ਆ।
ਠੀਕ ਨਹੀਂ? ਪੂਰਾ ਕਰੋ।
ਕੋਈ ਨਹੀਂ, ਪੋਸਟਰ ਪਾ ਦਾਂਗੇ ਵਿੱਚ।
ਹਾਂ, ਵੀਡੀਓ 'ਚ ਬਾਈ ਪੋਸਟਰ ਪਾ ਦਾਂਗੇ ਆਪਾਂ।
ਦੇਖ ਰਹੇ ਆ ਬਾਈ, ਜਿੱਥੇ ਪਹੁੰਚੋ ਜ਼ਰੂਰ ਪਹੁੰਚਿਓ।
ਜ਼ਰੂਰ ਪਹੁੰਚਿਓ ਬਾਈ।
ਵੀਡੀਓ ਜਾਂਦੀ ਆ ਭਾਈ।
ਹਾਂ, ਜ਼ਰੂਰ ਪਹੁੰਚਣਾ।
NRI ਵੀਰਾਂ ਦੇ ਵਿਸ਼ੇਸ਼ ਸਹਿਯੋਗ ਨਾਲ, ਠੀਕ ਆ।
3 ਫਰਵਰੀ ਸਭਾ ਵਾਲੇ ਦਿਨ ਹੈ।
ਹਾਂ, 3 ਫਰਵਰੀ ਦਾ ਬਾਈ ਕੁਸ਼ਤੀ ਦੰਗਲ ਤੇ ਪਹੁੰਚਿਓ ਬਾਈ ਸਾਰੇ ਜਰੂਰ ਜੀ ਉੱਥੇ।
ਜਿਹੜੇ ਜਿਹੜੇ ਵੀਡੀਓ ਦੇਖਦੇ ਨੇ।
ਜਿਹੜੇ ਵੀਡੀਓ ਦੇਖਦੇ ਨੇੜੇ ਤੇੜੇ ਵਾਲੇ ਆਪਣੇ ਜਿਹੜੇ ਹੈਗੇ ਆ, ਸਾਰੇ ਪਹੁੰਚਿਓ, ਆਪਾਂ ਵੀ ਆਵਾਂਗੇ ਜਰੂਰ ਬਾਈ ਉੱਥੇ। ਤੇ ਠੀਕ ਆ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਜੀ।
ਪੁੱਜ ਗਏ ਜੀ ਬਾਈ।
ਠੀਕ ਆ ਭਾਈ, ਕਿਆ ਕਹਿੰਦੇ ਖਾਂਦਾ ਤੂੰ?
ਕੁਛ ਨਹੀਂ, ਆਂਡੇ। ਤੁਹਾਡੇ ਵਾਲਾ ਹੈ ਨਹੀਂ ਨਾ।
ਸਾਡੇ ਵਾਲਾ ਮਾਲ ਨਹੀਂ ਨਾ। ਹੋਰ ਸਮਾਚਾਰ?
ਬਾਹ ਸਮਾਚਾਰ ਕਿਆ।
ਤੈਨੂੰ ਤੱਦੇ ਉਡੀਕਦੇ ਬਾਈ ਆਏ ਵੇ ਤੇ ਮਿਲਣ।
ਮੈਂ ਬਾਈ ਰੋਪੜ ਦਾ।
ਆ ਕਹਿੰਦਾ ਹੁਣੇ ਵਾਲਾ।
ਕਰਿਆ ਤਾਂ ਫੋਨ, ਕਹਿੰਦਾ
ਫੇਰ ਬਾਈ ਟਾਈਮ ਲੱਗਦਾ, ਕਿਆ ਕਰੀਏ ਹੁਣ, ਕੰਮ ਬਹੁਤ ਨਿਕਲ ਗਿਆ ਜੀ।
ਬਾਈਆਂ ਦੇ ਪਿੰਡ ਟੂਰਨਾਮੈਂਟ ਆ, ਉਹ ਆਏ ਤੇ ਬਾਈ।
ਫੁੱਲਾਂ ਵਾਲੀ ਉਹ ਕਿਆ ਹੁੰਦੀ ਜਿਹੜੀ ਉਹ ਫਲਾਂ ਵਾਲੀ ਟੋਕਰੀ ਜਿਹੀ ਲੈਂਦੇ ਤੇ, ਉਹ ਕੱਲਾ ਕੱਲਾ ਫਲ ਪਾਉਣਾ ਪੈਂਦਾ ਫਿਰ। ਸੇਬ ਸੰਤਰੇ ਜੋ ਵੀ ਹੁੰਦੇ ਆ।
ਹਾਂ।
ਉੱਥੇ ਟਾਈਮ ਲੱਗ ਗਿਆ ਬਸ।
ਨਾ ਠੀਕ ਆ।
ਸਾਰੇ ਕੰਮ ਜ਼ਰੂਰੀ ਹੈ ਬਾਈ, ਵਿਆਹ ਕਰਕੇ।
ਭਾਈ, ਵਿਆਹ ਟਾਈਮ ਨਹੀਂ ਲੱਗਦਾ।
ਟਾਈਮ ਕਿੱਥੇ ਆ?
ਯਾ, ਯਾ।
ਭਰੀ ਵੀ ਆਹੀ ਰਹਿ ਗਈ, 150 ਮੈਨੂੰ ਲੱਗਦਾ ਤੇਰੀ।
ਹਾਂ, ਲੱਦ ਹੋ ਗਈ, 150 ਚ ਹੋ ਗਈ। ਹਾਂ, ਆ 50 ਦਾ ਲੱਦ 100 ਰਹਿ ਗਈ।
ਭਰੀ ਰਹਿ ਗਈ। ਗੰਨਾ ਤਾਂ ਹੋਣਾ ਮੈਨੂੰ ਲੱਗਦਾ। ਮੈਨੂੰ ਲੱਗਦਾ।
ਆ 150 ਲਦਾਨ ਬਹੁਤ ਹੋ ਗਿਆ ਤੂੰ।
ਲੈ, ਮੈਂ ਕਹਿੰਦਾ ਲਦਾਨ ਘੱਟ ਹੋਇਆ ਇਹ।
ਰੱਸੇ ਪਾਈ ਦੇ ਨੇ ਘਟ ਜਾਣਾ ਹੋਰ।
ਜੱਗੇ ਵਾਲੀ ਨੂੰ ਤਾਂ ਬਹੁਤ ਲਦਾਨ ਤਾਂ ਉਦੋਂ 195 ਨੂੰ। ਇਹ ਵੀ ਤੇਰਾ ਗੰਨਾ 160 ਸੁੱਟ ਦੇ ਉੱਤੇ ਸੱਟ ਜਾਣਾ ਚਾਹੀਦਾ ਭਰੀ ਦੇ ਹਿਸਾਬ ਨਾਲ। ਜੇ ਭਰੀ 'ਚ ਵਜਨ ਹੋਇਆ ਤਾਂ।
ਜਿਹੜੀ ਮੇਰੀ ਭਰੀ ਅੱਗੇ ਉਰੇ ਘਟਦੇ ਆ ਇਹ।
ਹਾਂ।
ਉਹਦੇ ਹਿਸਾਬ ਗੱਲ 156 ਕੁਇੰਟਲ, 55।
ਅੱਛਾ।
ਐਨੀ ਭਰੀ ਦਾ।
ਪੂਰਾ ਦੱਸ ਦਿੰਦਾ ਮੈਂ ਤੈਨੂੰ ਕਿਲੋਆਂ 'ਚ ਇਹਦੇ ਕਾਣੇ। ਮੈਂ ਇਹਨਾਂ ਦੀ, ਮੇਰੇ ਕੋਲ ਜਿੰਨੀ ਵਾਰੀ ਇਹਨਾਂ ਨੇ ਘੜਿਆ ਏ, ਉਨੀ ਓ ਐਵਰੇਜ ਆਈ ਆ।
ਐਵਰੇਜ ਆ।
ਉਨੀ ਓ ਆਇਆ ਇਹਨਾਂ ਕੋਲ, ਮੇਰਾ ਹਰ ਵਾਰੀ 157 ਕੁਇੰਟਲ ਗੰਨਾ ਬਣਦਾ।
ਚੱਲ 150 ਤੋਂ ਉੱਪਰ ਹੈ।
ਹਾਂ, ਜਿੰਨਾ ਅੱਗੇ ਭਰੀ ਪਾਉਂਦੇ ਜਿਹੜੀ ਹਿਸਾਬ
ਯਾਰ ਜੇ ਹੁਣ ਮੇਰੇ ਹਿਸਾਬ ਨਾਲ ਦੇਖਿਆ ਜਾਵੇ, ਮੈਂ ਭਰੀ ਪਵਾਈ ਤੀ 480 ਨਾ ਤੇ ਜਦ ਫਲਾਣੇ ਨੂੰ ਗਿਆ, ਉਹ ਸਾਲਾ 196 ਕੁਇੰਟਲ ਗੰਨਾ ਹੋਇਆ।
ਜੇ ਨਾ ਇਹਨਾਂ ਨੂੰ ਐਂ ਹੁੰਦਾ ਵੀ ਅਸੀਂ ਵੱਧ ਗੰਨਾ ਭੇਜਣਾ ਦੂਰ, ਫਿਰ ਠੋਕਵੀਂ ਭਰੀ ਪਾ ਦਿੰਦੇ ਭਾਰੀ, ਵੀ ਫਲਾਵਟ ਜੀ ਨਾ ਹੋਵੇ।
ਆਹੋ।
ਲਦਾਨ ਬਹੁਤਾ ਨਾ ਹੋਵੇ। ਜੇ ਲਦਾਨ ਬਹੁਤਾ ਹੋਊਗਾ ਫਿਰ ਓਨਾ ਝੋਲ ਮਾਰਦਾ ਗੰਨਾ, ਸੌ ਪੰਗੇ ਆ। ਬਾਕੀ ਅੱਜ ਇਹ ਕਹਿੰਦਾ ਤਾਂ ਹੈਗਾ, ਕਹਿੰਦਾ ਮੁੜ ਕੇ ਆਊਂਗਾ, ਬਾਕੀ ਦੇਖਦੇ ਆ ਹੁਣ। ਕਹਿੰਦਾ ਅੱਜ ਭਰੀ ਭਾਰੀ ਪਾਈ ਵੀ ਅਸੀਂ।
ਚੱਲ।
ਉਹ ਇਹ ਤਾਂ ਕਹਿੰਦੇ ਹੁੰਦੇ ਆ, ਇਹ ਤਾਂ ਉਦੋਂ ਵੀ ਕਹਿੰਦੇ ਤੇ।
ਇਹ ਤਾਂ ਕੱਲ ਵੀ ਕਹਿੰਦੇ ਸੀ।
ਹਾਂ।
ਰਾਜ ਜਿਹੜਾ ਜੋਖੇ ਆ।
ਕਿੰਨਾ ਕਹਿੰਦੇ ਤੇ?
ਮੈਂ ਫੇਰ ਵੀ ਸਾਲਾ ਸੋਹਣਾ, ਮੈਨੂੰ ਤਾਂ 70 80।
108 ਕੁਇੰਟਲ ਕਹਿੰਦੇ ਤੇ। 10।
ਕਿੰਨਾ ਹੋਇਆ?
96 97 ਰਹਿ ਜਾਣਾ ਉਹ ਸਾਰਾ ਕੁਝ ਕੱਢ ਕੇ ਕਟਾ ਕੇ।
98, 98।
ਫੱਟਾ ਨਹੀਂ ਧਾਰਨਾ।
ਆ 2 ਕੁਇੰਟਲ ਦਾ ਫੱਟਾ ਵੀ ਆਪਾਂ ਨੇ ਲਾਇਆ ਹੀ ਨਹੀਂ।
ਮੈਂ ਤੇਰਾ ਤਾਂ ਯਾਦ ਆ, ਤੂੰ ਨਹੀਂ ਲਾਉਂਦਾ। ਮੈਂ ਤਾਂ ਕੁਇੰਟਲ ਦਾ ਫੱਟਾ ਉਹ 97 ਕਿਲੋ ਰਹਿ, 97 ਕੁਇੰਟਲ ਰਹਿ ਗਿਆ। ਫੱਟਾ ਤਾਂ ਮੇਰੇ ਦਾ ਯਾਦ।
ਉਹ ਤਾਂ ਹੈ ਹੀ ਆ।
ਤਾਂ ਫਿਰ ਵੀ ਸੋਹਣਾ ਟਾਈਮ ਸਿਰ ਨਿਬੜ ਗਿਆ।
ਇਹ ਤਾਂ ਚੱਲੀ ਜਾਣੇ ਕੰਮ।
ਲੈ, ਵਾਧੇ ਘਾਟੇ ਹੁੰਦੇ ਰਹਿੰਦੇ ਆ।
ਉਹ ਮੈਨੂੰ ਆਇਆ ਮਹਾ ਗੰਨਾ ਹਲੇ ਹੈਗਾ ਹੈ ਵੀ ਮਾੜਾ ਜਿਹਾ ਜਾਵੇ ਤਾਂ ਸਹੀ ਯਾਰ। ਉਧਰ ਖਾਤੇ ਨੂੰ ਵੀ ਪਤਾ ਲੱਗਦਾ ਵੀ ਪੈਸੇ ਆਏ ਜਾਂ ਪਰਚੀ ਦੇ।
ਦੋ ਚੌਕੇ ਆਉਣ ਤਾਂ ਸਹੀ।
ਹਾਂ, ਜੇ ਜਾਵੇ ਮਾੜਾ ਜਿਹਾ ਗੰਨਾ। ਤੇਰਾ ਤਾਂ ਨਿਬੜ ਗਿਆ ਦੋ ਖੇਤ ਨਾ। ਆਹ ਰਹਿ ਗਿਆ ਖੂੰਜਾ ਖੜਾ ਇੱਕ, ਉਹ ਰਹਿ ਗਿਆ ਬਸ ਤੇਰੇ ਕੋਲ ਗਿਆ ਗੰਨਾ ਤੇਰੇ ਵਾਲਾ ਵੀ। 1.5 ਕਿੱਲਾ ਖੜਾ ਹੋਣਾ।
ਆ ਫਿਰ 6 ਵਿੱਘੇ ਗਿਆ ਹਲੇ, ਫਿਰ 1.5 ਕਿੱਲਾ ਖੜਾ ਹਲੇ, ਅੱਧ ਵੀ ਨਹੀਂ ਹੋਇਆ ਹਲੇ।
ਆਹ ਪਰਚੀ ਦੇ ਹਿਸਾਬ ਨਾਲ ਤਾਂ ਫਿਰ ਇੰਨਾ ਕੁ ਗੰਨੇ ਦੇ ਨਾਲ।
ਹਲੇ ਇੱਕ ਪਰਚੀ ਹੋਰ ਆਈ ਤੇ ਅੱਧ ਹੋਣਾ। ਚੱਲ ਫੇਰ ਵੀ ਐਤਕੀ ਗੰਨੇ ਵਧੀਆ ਨਿਕਲ ਰਹੇ ਆ।
ਠੀਕ ਆ। ਵਜਨ ਦੇਈ ਜਾਂਦੇ ਗੰਨੇ।
ਇੱਕਣਾ ਬਿਮਾਰੀ ਪੈ ਗਈ ਸੀ ਪਹਿਲਾਂ, ਉਮੀਦ ਨਹੀਂ ਸੀ ਵੀ ਇੰਨਾ ਵਜਨ ਦਊਗੇ, ਪਰ ਸੋਹਣਾ ਫਿਰ।
ਪੂਰਾ ਹੀ ਹੋ ਜਾਣਾ। 38 ਆ ਇਹਨੂੰ ਤਾਂ ਬਹੁਤ ਬਿਮਾਰੀ ਸੀ।
38 ਨੂੰ ਤਾਂ ਬਹੁਤ ਆ ਲੋਕਾਂ ਨੂੰ।
ਹਨਾ? 18 38 ਨੂੰ ਤਾਂ ਬਹੁਤ ਬਿਮਾਰੀ ਪਈ ਲੋਕਾਂ।
18 ਨੂੰ ਘੱਟ ਆ ਆਪਣੇ। ਆਪਣੇ 18 ਨੂੰ ਇੰਨੀ ਬਿਮਾਰੀ ਨਹੀਂ ਹੈਗੀ ਜਿੰਨੀ ਲੋਕਾਂ ਦੇ ਦੇਖੀ ਆ ਮੈਂ। 38 ਨੂੰ, 18, 38 ਨੂੰ ਜ਼ਿਆਦਾ ਆ ਲੋਕਾਂ ਦੇ, 18 ਨੂੰ ਤਾਂ ਘੱਟ ਆ ਫਿਰ ਵੀ।
ਬਾਕੀ ਦੇਖਦੇ ਆ ਹੁਣ।
ਆਹ ਦੇਖਦੇ ਬਾਅਦ ਨੂੰ ਕਰਨਾ। ਇਹਦਾ ਸਾਰਾ ਵੱਡੇ ਤੇ ਸਾਰੇ ਖੇਤਾਂ ਦੀ ਔਸਤ ਨਿਕਲ ਕੇ ਫਿਰ ਪਤਾ ਲੱਗਣਾ।
ਮੈਂ ਪਤਾ ਨਹੀਂ ਕੀ
ਜੇ ਕਿਤੇ 400 ਵਾਲਾ ਉੱਥੇ ਵਿੱਚ ਛੋਟ ਹੌਲਾ ਆ ਜਾਣਾ ਵਿੱਚ।
ਉਹ ਸਾਰੇ ਕਿੱਲੇ ਇੱਕ ਬਰਾਬਰ ਥੋੜੂ ਆ। ਹੁਣ ਬੂਟਿਆਂ ਦੇ ਨਾਲ 16 ਲਾਈਨਾਂ ਘੜੀਆਂ, ਕਿੱਲਾ ਬੀਜ ਹੋਇਆ।
ਫੇਰ
ਕਿਤੇ 16 ਲਾਈਨਾਂ ਚੋਂ ਚਾਹੀਦਾ ਤਾਂ 60-70 ਕੁਇੰਟਲ ਗੰਨਾ। ਬੂਟੇ ਇੰਨੀਆਂ ਲਾਈਨਾਂ ਖਾ ਗਏ।
30 ਕੁਇੰਟਲ ਹੋਇਆ।
30-35 ਕੁਇੰਟਲ ਹੋਇਆ।
ਅੱਛਾ ਜੀ, ਕਿੰਨੇ ਵਜੇ ਤੱਕ ਲੱਦ ਹੋਊਗੀ ਇਹ?
ਕਿਆ ਬਾਈ? ਅੱਧਾ ਘੰਟਾ ਹੋਰ।
ਅੱਧਾ ਘੰਟਾ। ਠੀਕ ਹੈ।
ਅੱਧਾ ਘੰਟਾ ਲੱਗਣਾ ਹੋਰ।
ਲੋ ਜੀ, ਹੁਣ ਫਿਰ ਚੱਲੀਏ ਘਰ ਨੂੰ।
ਨਾ, ਬਾਪੂ ਨੇ ਆਉਣਾ ਹਲੇ, ਉਹਨੂੰ ਵੀ ਮਿਲਣੀ।
ਨਹੀਂ ਜੀ, ਦੇਖੋ ਜੀ, ਮੈਚ ਸ਼ੁਰੂ ਹੋਣ ਵਾਲਾ।
ਹਾਂ, ਸੱਚੀ ਮੈਚ ਹੈ ਯਾਰ।
ਕੋਈ ਲਾਡ ਪਿਆਰ ਨਹੀਂ ਹੈ ਕੰਮ 'ਚ। ਆਪਾਂ ਘਰ ਨੂੰ ਗੋਲੀਆਂ ਹੁਣ।
ਮੈਂ ਵੀ ਮੈਚ ਦੇਖਦਾ ਹੁੰਦਾ।
ਚੱਲ ਦੇਖ ਲੈ, ਤੇਰੀ ਮਰਜ਼ੀ ਭਾਈ।
ਟੀਵੀ ਲਾ ਕੇ ਆਪਣਾ ਹੁਣ ਆਵਾਜ਼ ਚੱਕ ਕੇ ਦੇਖਣਾ।
ਤੁਹਾਨੂੰ ਚਸਕਾ ਹੀ ਹੈ ਨਾ, ਮੈਨੂੰ ਪਤਾ ਹੀ ਨਹੀਂ ਵੀ ਹੈ ਕਿਹਦਾ ਮੈਚ ਹੈ।
ਅੱਗੇ ਇੰਨਾ ਚਸਕਾ ਹੁੰਦਾ ਤਾਂ ਗੱਗੇ ਨੂੰ ਪਤਾ ਸੀ।
ਮੈਂ ਦੇਖਦਾ ਹੀ ਨਹੀਂ।
ਟਰੈਕਟਰ ਦੀ ਬੈਟਰੀ ਵੀ ਲਾਉਂਦੇ, ਲਾਈਟ ਭੱਜੀ ਤੇ।
ਬੈਟਰੀ ਵੀ ਲਾਇਆ ਕਰਦੇ ਤੇ ਅਸੀਂ।
ਹਾਂ।
ਹਾਂ।
ਇੱਕ ਵਾਰੀ ਉੱਥੇ ਜੀ ਕਣਕ ਕੱਢੀਏ ਖੇਤ ਵਿੱਚ।
ਨਾ, ਟਰੈਕਟਰ ਦੀ ਬੈਟਰੀ ਫਿਰ ਕਿਵੇਂ ਲਾ ਲੈਂਦੇ ਤੇ?
ਬਲੈਕ ਐਂਡ ਵਾਈਟ ਟੀਵੀ ਹੁੰਦਾ, ਦੋ ਤਾਰਾਂ ਕਢਾਈਆਂ ਵੀ ਤੀਆਂ ਅਸੀਂ ਪੱਕੀਆਂ।
ਅੱਛਾ, ਵੀ ਆ ਵੀ ਚੱਲ ਜਾਣਾ ਇਹਦੇ ਨਾਲ।
ਜਦ ਕਿਹੜੇ ਲਾਈਟ ਰਹਿੰਦੀ ਹੁੰਦੀ ਸੀ। ਜਦੋਂ ਚੱਲ ਜਾਣਾ। ਅਸੀਂ ਕਣਕ ਕੱਢੀਏ ਰਾਤ ਨੂੰ ਇਹੋ ਜਿਹੇ।
ਲਾਈਟ ਭੱਜੀ ਸਾਰਾ ਮੁਲਕ ਦੇ ਘਰਾਂ।
ਲਾਈਟ ਜਦ ਮੋਟਰ 'ਤੇ ਕਣਕ ਕੱਢੀ, ਘਰਾਂ ਮੈਚ ਆਇਆ ਵਾ। ਟੀਵੀ ਜਗ੍ਹਾ ਲੈ ਕੇ ਟਰੈਕਟਰ ਦੀ ਬੈਟਰੀ ਲਾਏ, ਨਾਲੇ ਕਣਕ ਕੱਢੀ ਗਏ ਤੇ ਕਢਾ, ਉਹ ਤਾਂ ਲੇਬਰ ਨੇ ਕੱਢਣੀ ਸੀ।
ਨਾਲ ਦੇਖੀ ਗਏ।
ਨਾਲੇ ਮੈਚ ਦੇਖੀ ਗਏ। ਮੈਂ ਕਾਕਾ ਦੇਖਿਆ ਸੀ, ਬਹੁਤ ਬਾਈ ਮੈਚ ਦੇਖੇ ਆ। ਇਹੋ ਜਿਹਾ ਚਸਕਾ ਮਾੜਾ ਤਾਂ ਸਾਲਾ।
ਮੈਂ ਤਾਂ ਦੇਖੋ ਹੁਣ ਵੀ ਛੱਡਦਾ ਗਾ, ਚਸਕਾ ਹੀ ਲਾ ਲਾ।
ਗੰਨਾ ਜ਼ਿਆਦਾ ਥੋੜਾ ਜਿਹਾ ਇੰਦਲ।
ਚਸਕਾ ਹੀ ਇਹ ਵੀ।
ਇੱਧਰਲੀ ਸਾਈਡ ਆਏ।
ਹੁਣ ਮੈਨੂੰ 5-7 ਸਾਲ ਹੋ ਗਏ, 10 ਸਾਲ ਮੰਨ ਲਾ, ਹੁਣ ਚਸਕਾ ਘਟ ਗਿਆ। ਹੁਣ ਮੈਂ ਨਾ ਅਰਸ਼ਦੀਪ ਕਰਕੇ ਮੈਚ ਵਧੀਆ ਲੱਗਦਾ, ਮੈਂ ਅਰਸ਼ਦੀਪ ਨੂੰ ਦੇਖਦਾ।
ਮੇਨ ਚੱਕਰ ਉਹੀ।
ਉਹਦੀ ਬੋਲਿੰਗ ਵਧੀਆ ਲੱਗਦੀ।
ਤਾਂ ਪਿਛਲੀ ਵਾਰ ਤਕੜੀ ਬਾਲ ਕਰੀ ਉਹਨੇ ਯਾਰ। ਬਹੁਤ ਵਧੀਆ ਸਵਿੰਗ ਕਰਦਾ।
ਉਹਨੂੰ ਮੈਚ ਵਧੀਆ ਲੱਗਦੇ, ਉਹਦੇ ਕਰਕੇ।
ਹੈਗਾ, ਹੈਗਾ, ਐਮ ਐਚ ਮੈਂ ਹੈਗਾ।
ਹਾਂ ਨਾ, ਹਰੇਕ ਮੈਚ ਹੁੰਦਾ ਉਹ।
ਉਹ ਬਸ ਉਦਾਂ ਹੀ ਯਾਰ, ਚਸਕਾ ਕਿਆ ਜੋ ਮਰਜ਼ੀ ਕਹਿ ਲਾ।
ਨਾ ਨਾ, ਚਲੋ ਐਂ ਤਾਂ ਚੀਜ਼
ਬਸ ਆ ਵੀ ਵੇਟ ਕਰਦੇ ਵੀ ਕਦ ਚੱਲੀਏ, ਮੈਚ ਦੇਖਣਾ ਹੁਣ। ਠੀਕ ਨੀ?
ਹਾਂ।
ਚਾਹੇ ਗਲਤ ਆ ਸਹੀ, ਆਪਾਂ ਨੂੰ ਪਤਾ ਨਹੀਂ, ਆਪਣਾ ਆਪਣਾ ਸ਼ੌਂਕ ਆ ਹਰੇਕ ਦਾ। ਠੀਕ ਨੀ? ਛੁੱਟੀ ਆ ਜੀ ਫਿਰ, ਹੈਂ?